ਸੁਲਤਾਨਪੁਰ ਲੋਧੀ ਹਲਕੇ ਦੇ ਨੇੜਲੇ ਪਿੰਡ ਟਿੱਬਾ ਤੋਂ ਉਸ ਵਕਤ ਇੱਕ ਬੁਰੀ ਖਬਰ ਸਾਹਮਣੇ ਆਉਂਦੀ ਹੈ, ਜਦੋਂ ਇੱਕ 70 ਸਾਲਾ ਬਜ਼ੁਰਗ ਗੁੜ ਵਾਲੇ ਕੜਾਹੇ ਵਿੱਚ ਡਿੱਗਣ ਕਾਰਨ ਮੌਤ ਦੇ ਮੂੰਹ ਵਿੱਚ ਚਲਾ ਜਾਂਦਾ ਹੈ। ਦਰਅਸਲ ਮ੍ਰਿਤਕ ਸੁਰਿੰਦਰ ਸਿੰਘ, ਜੋ ਪਿੰਡ ਟਿੱਬਾ ਦੇ ਨਿਵਾਸੀ ਹਨ, ਉਹਨਾਂ ਦੇ ਘਰ ਵਾਲਿਆਂ ਦੇ ਕਹਿਣ ਮੁਤਾਬਿਕ ਉਹ ਆਪਣੇ ਘਰ ਤੋਂ ਕੁਝ ਕਿਲੋਮੀਟਰ ਦੂਰ ਕਿਸੇ ਨਾਲ ਪਿੰਡ ਦੇ ਵਿੱਚ ਗੁੜ ਲੈਣ ਲਈ ਗਏ ਹੋਏ ਸਨ, ਪਰ ਉੱਥੋਂ ਦੇ ਕਾਮਿਆਂ ਵੱਲੋਂ ਗੁੜ ਕੱਢਿਆ ਜਾ ਰਿਹਾ ਸੀ ਤਾਂ ਉਸ ਵਕਤ ਮੌਕੇ ਤੇ ਸੁਰਿੰਦਰ ਸਿੰਘ ਵੀ ਗੁੜ ਕੱਢੇ ਜਾਣ ਵਾਲੇ ਕੜਾਹੇ ਦੇ ਬਿਲਕੁਲ ਨਜ਼ਦੀਕ ਸੀ ਤੇ ਕਾਮਿਆਂ ਮੁਤਾਬਿਕ ਉਹਨਾਂ ਨੂੰ ਇੱਕ ਚੱਕਰ ਆਉਂਦਾ ਹੈ ਤੇ ਉਸ ਤੋਂ ਬਾਅਦ ਸੁਰਿੰਦਰ ਸਿੰਘ ਗੁੜ ਦੇ ਕੜਾਹੇ ਵਿੱਚ ਜਾ ਡਿੱਗਦੇ ਤੇ ਜਿਨ੍ਹਾਂ ਦਾ ਸਰੀਰ ਬੁਰੀ ਤਰ੍ਹਾਂ ਝੁਲਸ ਜਾਂਦਾ ਹੈ। ਉੱਥੇ ਹੀ ਕੜਾਹੇ ਵਿੱਚ ਡਿੱਗਣ ਤੋਂ ਬਾਅਦ ਵੀ 24 ਘੰਟੇ ਤੱਕ ਇਹ ਬਜ਼ੁਰਗ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਰਿਹਾ ਤੇ ਅਖੀਰ ਜ਼ਖਮਾਂ ਦੀ ਤਾਬ ਨਾ ਸਹਾਰਦੇ ਹੋਏ ਦਮ ਤੋੜ ਜਾਂਦਾ ਹੈ। ਉੱਥੇ ਹੀ ਸੁਰਿੰਦਰ ਸਿੰਘ ਦੀ ਅਚਾਨਕ ਹੋਈ ਮੌਤ ਕਾਰਨ ਪੂਰੇ ਪਿੰਡ ਵਿੱਚ ਸੰਨਾਟਾ ਪਸਰ ਚੁੱਕਿਆ ਹੈ ਤੇ ਘਰ ਵਿੱਚ ਬੇਹੱਦ ਹੀ ਗਮਗੀਨ ਮਾਹੌਲ ਬਣਿਆ ਹੋਇਆ ਹੈ।
ਅਰੇ ਆਪਣਾ ਕੀ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਪੂਰੀ ਘਟਨਾ ਹੋਈ ਹੈ?
ਉਹਨਾਂ ਦਾ ਨਾਂ ਸੁਰਿੰਦਰ ਸਿੰਘ ਝੰਡ ਹੈ ਅਤੇ ਮੇਰੇ ਉਹ ਛੋਟੇ ਭਰਾ, ਮੇਰੇ ਤੋਂ ਛੋਟੇ ਸੀ। ਅਤੇ ਕੰਮ ਪਹਿਲਾਂ ਅਸੀਂ ਖੇਤੀ ਦਾ ਕਰਦੇ ਰਹੇ ਹਾਂ ਉਹ ਸਾਰੇ, ਮੈਂ ਟੀਚਰ ਸੀ ਅਤੇ ਉਹ ਖੇਤੀ ਦਾ ਕੰਮ ਕਰਦੇ, ਸਾਰਾ ਕੰਬਾਈਨਡ ਪਰਿਵਾਰ ਸੀ ਇੱਕੋ ਹੀ।
ਕੀ ਨਾਮ ਉਹਨਾਂ ਦਾ? ਕੀ ਨਾਮ ਸੀ ਉਹਨਾਂ ਦਾ?
ਸੁਰਿੰਦਰ ਸਿੰਘ।
ਠੀਕ ਹੈ ਜੀ।
ਸੁਰਿੰਦਰ ਸਿੰਘ ਝੰਡ।
ਠੀਕ ਹੈ ਜੀ।
ਅਤੇ ਉੱਦਣ ਉਹ ਗੁੜ ਬਣਾਉਣ ਲਈ ਉੱਥੇ ਮੁੰਡੀ ਮੋੜ ਗਏ।
ਜੀ।
ਨਾਲ ਉਹਨਾਂ ਦੇ ਇੱਕ ਬੰਦਾ ਜਿਹੜਾ ਡਰਾਈਵਰ ਸੀਗਾ ਸਾਡਾ, ਉਹ ਗਿਆ ਨਾਲ ਲੈ ਕੇ ਉਹਨਾਂ ਨੂੰ। ਅਤੇ ਉੱਥੇ ਜਾ ਕੇ ਉਹਨਾਂ ਨੇ ਮਤਲਬ ਗੰਨੇ ਜਿਹੜੇ ਉਹ ਦੇ ਦਿੱਤੇ ਉਹਨਾਂ ਨੂੰ ਅਤੇ ਉਹਨਾਂ ਨੇ ਗੁੜ ਜਿਹੜਾ ਕੱਢਣਾ ਸ਼ੁਰੂ ਕਰਤਾ। ਇੱਕ ਪੱਤ ਜਿਹੜੀ ਸੀਗੀ ਉਹ ਬਣ ਗਈ ਸੀ, ਗੁੜ ਬਣ ਗਿਆ ਸੀ। ਦੂਸਰੀ ਪੱਤ ਦਾ ਜਿਹੜਾ ਸੀਗਾ ਗੁੜ, ਉਹਨਾਂ ਨੇ ਮਤਲਬ ਉਹ ਕੜਾਹ ਵਿੱਚ ਪਾਈ ਹੋਈ ਸੀ ਅਤੇ ਉਹ ਮੈਲ ਜਿਹੜੀ ਉਹਨਾਂ ਨੇ ਲਾਹਤੀ, ਜਿਹੜੇ ਉਹਨਾਂ ਦੇ ਕੰਮ ਸੀਗੇ ਉਹਨਾਂ ਨੇ। ਉਹ ਪੱਤ ਜਦੋਂ ਤਾਂਹ ਆਉਂਦੀ ਆ ਤਾਂ ਉਦੋਂ ਮੁੜ ਕੇ ਥੋੜ੍ਹੀ ਥੋੜ੍ਹੀ ਮੈਲ ਫੇਰ ਆਈ ਜਾਂਦੀ ਆ। ਪਰ ਉਹ ਬੰਦੇ ਜਿਹੜੇ ਉਹ ਚੰਗੀ ਤਰ੍ਹਾਂ ਉਹਨੂੰ ਨਹੀਂ ਸੀ ਮੁੜ ਕੇ ਸਾਫ਼ ਕਰਦੇ ਵੀ ਉਹ ਆਪਦੇ ਕੰਮ 'ਚ ਲੱਗੇ ਰਹਿੰਦੇ ਸੀ। ਇਹਨੂੰ ਹੋਇਆ ਵੀ ਇਹ ਮੈਂ ਮੈਲ ਜਿਹੜੀ ਮੈਂ ਹੀ ਲਾਹ ਦੇਵਾਂ। ਅਤੇ ਉਹ ਮੈਲ ਲਾਉਣ ਲੱਗਾ, ਉਹਨਾਂ ਨੇ ਕਿਹਾ, ਬਾਪੂ ਚੱਲ ਤੂੰ ਰਹਿਣ ਦੇ, ਮੈਲ ਅਸੀਂ ਲਾਹ ਦਿੰਦੇ ਹਾਂ। ਉਹ ਕਹਿੰਦਾ, ਯਾਰ ਮੈਂ ਵੀ ਸਾਰੀ ਉਮਰ ਇਹੋ ਕੰਮ ਕੀਤਾ ਤਾਂ ਮੈਂ ਆਪੇ ਲਾ ਲੈਂਦਾ, ਕੋਈ ਨਹੀਂ। ਮੈਲ ਲਾਹ ਕੇ ਜਦੋਂ ਤਾਂਹ ਖੜ੍ਹਾ ਹੋਇਆ ਅਤੇ ਉਦੋਂ ਉਹਦੇ ਦੱਸਣ ਅਨੁਸਾਰ ਵੀ ਮੈਨੂੰ ਉਹਦੀ ਹਵਾੜ ਜਿਹੀ ਜਿਹੜੀ ਆ ਮੇਰੇ ਮੂੰਹ ਨੂੰ ਪਈ। ਜਦੋਂ ਹਵਾੜ ਪਈ ਤਾਂ ਉਹ ਤੋਂ ਮਗਰੋਂ ਮੈਨੂੰ ਕਹਿੰਦਾ ਕੋਈ ਨਹੀਂ ਪਤਾ ਲੱਗਾ ਵੀ ਮੈਂ ਕਿੱਦਾਂ ਡਿੱਗਾ ਅਤੇ ਕਿੱਧਰ ਨੂੰ ਮੇਰਾ ਮੂੰਹ ਹੋਇਆ। ਮੈਂ ਪਿਛਲੇ ਪਾਸੇ ਨੂੰ, ਪਿਛਲੇ ਖੁਰੀ ਨੂੰ ਮਤਲਬ ਉਹ ਬੈਕ ਸਾਈਡ ਨੂੰ ਡਿੱਗਾ। ਅਤੇ ਜਦੋਂ ਕਿ ਪਹਿਲਾਂ ਉਹਦਾ ਮੂੰਹ ਜਿਹੜਾ ਸੀ ਉਹ ਕੜਾਹੇ ਵੱਲ ਨੂੰ ਹੀ ਸੀ। ਅਤੇ ਉਹ ਨਹੀਂ ਹੁਣ ਪਤਾ ਲੱਗਿਆ ਵੀ ਉਹਦਾ ਮਤਲਬ ਮੂੰਹ ਫਿਰ ਵੀ ਉਹ ਪਿਛਲੇ ਬੰਨੇ ਨੂੰ ਕਿੱਦਾਂ ਹੋਇਆ ਅਤੇ ਉਹ ਕਿੱਦਾਂ ਬੈਕ ਨੂੰ ਡਿੱਗਾ, ਵੀ ਉਹਦਾ ਨਹੀਂ ਕੋਈ ਸਮਝ ਆਈ।
ਠੀਕ ਹੈ। ਤੁਹਾਨੂੰ ਕਿਵੇਂ ਸੂਚਨਾ ਮਿਲੀ ਹੈ?
ਸਾਨੂੰ ਸੂਚਨਾ ਜਿਹੜੀ ਉੱਥੋਂ ਮੈਨੂੰ ਫੋਨ ਆਇਆ ਮਤਲਬ ਮੁੰਡੀ ਮੋੜ ਤੋਂ।
ਜਿਨ੍ਹਾਂ ਦੇ ਜਿੱਥੇ ਉਹ ਕੰਮ ਕਰਦੇ ਉੱਥੇ ਜਿਹੜੇ ਹੋਰ ਬੰਦੇ ਸੀਗੇ ਨਾਲ, ਕਿਉਂਕਿ ਜਿਹੜਾ ਮਾਲਕ ਸੀਗਾ ਉਹ ਉਦੋਂ ਉਹ ਅੰਮ੍ਰਿਤਸਰ ਨੂੰ ਆਪ ਗਿਆ ਸੀ ਉਹਦੇ ਕੋਈ ਲੱਤ ਦਿਖਾਉਣ ਲਈ, ਅਤੇ ਉਹ ਉੱਥੇ ਮੌਜੂਦਾ ਆਪ ਨਹੀਂ ਸੀਗਾ, ਪਰ ਉਹਨਾਂ ਦੇ ਕਾਮੇ ਸੀਗੇ।
ਅੱਛਾ ਜੀ।
ਅਤੇ ਉੱਥੋਂ ਪਤਾ ਨਹੀਂ ਕਿਆ ਮੈंने ਕੀਤਾ ਜਾਂ ਕਿਹਨੇ ਫੋਨ ਕੀਤਾ, ਮੈਨੂੰ ਫੋਨ ਆਇਆ ਵੀ ਪੁੱਛਿਆ ਮੈਨੂੰ, ਤੁਸੀਂ ਟਿੱਬੋਂ ਬੋਲਦੇ? ਮੈਂ ਹਾਂ। ਕਹਿੰਦੇ ਵੀ ਤੁਹਾਡਾ ਬ੍ਰਦਰ ਜਿਹੜਾ ਸੁਰਿੰਦਰ ਸਿੰਘ ਆ, ਉਹ ਇੱਦਾਂ ਮਤਲਬ ਉੱਥੇ ਡਿੱਗ ਗਿਆ ਕੜਾਹੇ ਵਿੱਚ, ਅਤੇ ਤੁਸੀਂ ਜਲਦੀ ਗੱਡੀ ਲੈ ਕੇ ਆ ਜਾਓ।
ਹੂੰ। ਉਹ ਤਦ ਤੱਕ ਜਦੋਂ ਉਹ ਡਿੱਗੇ ਹੋਏ ਸੀਗੇ, ਉਹ ਉੱਥੇ ਹੀ ਸੀਗੇ ਜਦੋਂ ਤੁਸੀਂ ਪਹੁੰਚੇ ਆ ਕਿ ਹਸਪੀਟਲ 'ਚ ਲੈ ਗਏ ਸੀਗੇ ਜਾਂ ਉੱਥੇ ਸੀਗੇ?
ਨਹੀਂ, ਜਦੋਂ ਮੈਂ ਉੱਥੇ ਗਿਆ ਵਾਂ, ਮੇਰੇ ਜਾਣ ਤੋਂ ਪਹਿਲਾਂ ਨਾ ਉਹਨਾਂ ਦੇ ਪਿੰਡ ਦਾ ਉੱਥੋਂ ਮੁੰਡੀ ਮੋੜ ਦਾ ਹੀ ਮਤਲਬ ਇੱਕ ਜਿਹੜਾ ਬੰਦਾ ਸੀਗਾ, ਬਾਲਮੀਕ ਕਮਿਊਨਿਟੀ ਦਾ ਸੀ ਬੰਦਾ ਜਿਹੜਾ, ਉਹਦਾ ਘੜੂਕਾ ਸੀਗਾ, ਅਤੇ ਉਹਦੇ ਘੜੂਕੇ 'ਤੇ ਫਿਰ ਇਹਨੇ ਉਹਨਾਂ ਨੂੰ ਦੱਸਿਆ ਵੀ ਮੇਰਾ ਭਤੀਜਾ ਆ ਉੱਥੇ ਫੱਤੂ ਢਿੰਗੇ, ਉਹਦਾ ਹੈਗੀ ਵਰਕਸ਼ਾਪ ਆ ਟਰੈਕਟਰਾਂ ਦੀ, ਪਾਲ ਸਿੰਘ, ਵੀ ਮੈਨੂੰ ਤੁਸੀਂ ਉਹਦੇ ਕੋਲ ਪਹੁੰਚਾ ਦਿਓ।
ਹਾਂਜੀ। ਹਾਂਜੀ। ਹੂੰ ਹੂੰ ਹੂੰ
ਉਹਨਾਂ ਨੇ ਫਿਰ ਉਹ ਘੜੂਕੇ 'ਤੇ ਮਤਲਬ ਉਹਨੂੰ ਪਾ ਕੇ ਉੱਥੋਂ ਮੰਜੇ 'ਤੇ ਅਤੇ ਉੱਥੇ ਲੈ ਗਏ। ਉਹਨੇ ਉੱਥੇ ਮੁੰਡੀ ਆਪਣੇ ਫੱਤੂ ਢਿੰਗੇ ਇੱਕ ਡਰਾਈਵਰ ਆਪਣਾ ਡਾਕਟਰ ਆ ਰੰਧਾਵਾ ਵਾ, ਉਹਦੇ ਕੋਲ ਜਾ ਕੇ ਉਹਨੂੰ ਦੱਸਿਆ ਵੀ ਇੱਦਾਂ ਹੋਈ ਅਤੇ ਵੀ ਫਸਟ ਏਡ ਕੋਈ ਦੇ ਦਿਓ। ਉਹਨਾਂ ਨੇ ਇੱਕ ਦੋ ਟੀਕੇ ਲਾਏ ਕੁਝ, ਜਦੋਂ ਮੈਂ ਓਨੇ ਚਿਰ ਨੂੰ ਮੈਂ ਵੀ ਪਹੁੰਚ ਗਿਆ, ਫਿਰ ਉਹਨੇ ਗੋਲੀਆਂ ਦਿੱਤੀਆਂ ਡਾਕਟਰ ਨੇ, ਅਤੇ ਉਹ ਮੈਂ ਆਪ ਦੇ ਹੱਥੀਂ ਉਹਨੂੰ ਖਵਾਈਆਂ ਉੱਥੇ, ਅਤੇ ਗੋਲੀਆਂ ਖਵਾ ਕੇ ਅਤੇ ਫਿਰ ਅਸੀਂ ਘਰ ਵਿੱਚ ਉਹਨੂੰ ਲਟਾ ਲਿਆ ਅਤੇ ਫਿਰ ਅਸੀਂ ਜਲੰਧਰ ਨੂੰ ਲੈ ਗਏ।
ਹੂੰ। ਮਤਲਬ ਨਿੱਜੀ ਹਸਪਤਾਲ ਲੈ ਕੇ ਗਏ।
ਹਾਂ, ਨਿੱਜੀ ਹਸਪਤਾਲ ਵਿੱਚ ਲਿਜਾ ਕੇ ਦਾਖਲ ਹੋਇਆ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਉਹਨਾਂ ਦੀ 70 ਦੇ ਕਰੀਬ ਸੀ ਅਬਾਊਟ, ਮਤਲਬ 70 ਸਾਲ ਵੱਧ ਹੋ ਸਕਦੀ ਜਾਂ ਸਾਲ ਘੱਟ ਹੋ ਸਕਦੀ।
ਹੂੰ। ਮਤਲਬ ਜਿਸ ਟਾਈਮ ਤੁਸੀਂ ਗਏ ਉਸ ਟਾਈਮ ਸਾਹ ਉਹਨਾਂ ਦੇ ਚੱਲਦੇ ਸੀਗੇ ਅਤੇ ਗੱਲਾਂ ਬਾਤਾਂ ਵੀ ਹੋਈਆਂ ਤੁਹਾਡੇ ਨਾਲ, ਕਿਵੇਂ ਵਾਪਰਿਆ ਸਾਰਾ ਹਾਦਸਾ?
ਸਾਹ ਚੱਲਦੇ ਬਿਲਕੁਲ ਸਹੀ ਸੀ, ਗੱਲਾਂ ਬਾਤਾਂ ਕਰਦੇ, ਪਰ ਤਕਲੀਫ ਬਹੁਤ ਸੀ ਉਹਨਾਂ ਨੂੰ।
ਅੱਛਾ ਜੀ।
ਤਕਲੀਫ ਸਾੜ ਦਾ ਨਹੀਂ ਸੀ ਕਹਿੰਦੇ, ਮਤਲਬ ਬਸ ਕਹਿੰਦੇ ਮੇਰਾ ਪੇਟ ਮਤਲਬ ਜਿਹੜਾ ਹੈਗਾ ਉਹਦੇ 'ਚ ਬਹੁਤ ਮਤਲਬ ਦਰਦ ਬਹੁਤ ਤਿੱਖੀ ਹੁੰਦੀ, ਮੇਰਾ ਲੱਕ ਹੈ ਨਹੀਂ, ਮੇਰਾ ਲੱਕ ਬਹੁਤ ਦੁਖਦਾ ਅਤੇ ਮੈਨੂੰ ਛੇਤੀ ਪਹੁੰਚਾ ਦਿਓ ਹਸਪਤਾਲ।
ਹੂੰ
ਅਤੇ ਹਸਪਤਾਲ ਅਸੀਂ ਲੈ ਗਏ।
3-4 ਘੰਟੇ ਬਾਅਦ ਜਿਹੜਾ ਉਹਨੇ ਪੇਟ ਦਾ
ਹਾਂ।
ਹੂੰ
ਮਹਿਸੂਸ ਕੀਤਾ ਅਤੇ ਉਹ 3-4 ਘੰਟੇ ਤੋਂ ਬਾਅਦ ਪੇਟ ਦਾ ਜਿਹੜਾ ਵੀ ਉਹ ਲੱਕ ਅਤੇ ਪੇਟ ਤੋਂ ਹੀ ਕਿਹਾ
ਹੂੰ
ਉਦੋਂ ਹੀ
ਅਤੇ ਬਸ ਉਹਦਾ ਇੱਕ ਮੁੜ ਕੇ ਬਸ ਕਦੇ ਮੇਰਾ ਨੱਪ ਦਿਓ, ਬਿਠਾ ਲਓ, ਐਂਡ ਤੱਕਰ ਆਖਰੀ ਸਮੇਂ ਤੱਕ ਉਹ ਸਾਡੇ ਨਾਲ ਗੱਲਬਾਤ ਜਿਹੜੀ ਆ
ਹੂੰ ਹੂੰ
ਗੱਲਬਾਤ ਕਰ।
ਉਹ ਪੂਰੀ ਕਰਦੇ ਰਹੇ। ਆਖਰੀ ਮਿੰਟ ਤੱਕ ਵੀ ਜਦੋਂ ਹੱਥਾਂ ਦੇ ਵਿੱਚ ਹੀ ਕਹਿ ਲਾ ਵੀ ਉਹਨੇ ਹਟਕੋਰਾ ਵੀ ਜਿਹੜਾ ਉਹ ਲਿਆ ਵਾ, ਤਾਂ ਉਦੋਂ ਸਾਨੂੰ ਹੋਇਆ ਵੀ ਜਾ ਆਖਰੀ ਟਾਈਮ ਤੱਕ ਵੀ ਹਟਕੋਰਾ ਲੈਣ ਤੋਂ ਪਹਿਲਾਂ ਵੀ ਉਹਨੇ ਪੂਰੀਆਂ ਗੱਲਾਂ ਕੀਤੀਆਂ ਸਾਡੇ ਨਾਲ, ਪਰ ਮੇਰਾ ਪੇਟ ਨੱਪ ਦਿਓ ਜੀ, ਮੈਨੂੰ ਬਿਠਾ ਦਿਓ, ਇਹ ਸਾਰਾ ਕੁਝ ਇੱਦਾਂ ਸਾਡੇ ਨਾਲ ਕਰਦਾ ਰਿਹਾ ਗੱਲਾਂ ਦੋਵੇਂ।
ਹੂੰ ਹੂੰ।
ਹਾਂਜੀ, ਬਿਲਕੁਲ ਐਂ ਸੁਰਤ ਵੀ ਸਾਰਾ ਕੁਝ ਠੀਕ ਠਾਕ।
ਅੱਛਾ ਜੀ। ਠੀਕ ਹੈ, ਤੇ ਹੁਣ ਪਰਿਵਾਰ ਦੇ ਵਿੱਚ ਉਹਨਾਂ ਦੇ ਕੌਣ ਕੌਣ ਹੈ?
ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਬੇਟਾ ਹੈ ਅਤੇ ਤਦ ਪੋਤੀ ਆ। ਉਹਨਾਂ ਦਾ ਬੇਟਾ ਅਤੇ ਉਹਨਾਂ ਦੇ ਨੂੰਹ ਅਤੇ ਬੱਚੇ ਜਿਹੜੇ ਹੈਗੇ ਆ ਉਹ ਫਰਾਂਸ ਹੈ, ਪੈਰਿਸ ਰਹਿ ਰਿਹਾ ਉੱਥੇ।
ਅਤੇ ਇੱਕ ਲੜਕੀ ਆ ਉਹਨਾਂ ਦੀ, ਜਿਹਦੀ ਮੈਰਿਜ ਜਿਹੜੀ ਸੀ ਉਹ ਉਹਨਾਂ ਨੇ ਭਵਾਨੀਪੁਰ ਕੀਤੀ ਹੋਈ ਹੈ। ਉਹਨਾਂ ਦੇ ਦੋ ਬੱਚੇ ਆ, ਉਹ ਉੱਥੇ ਆਪਦੇ ਖੁਸ਼ੀ ਖੁਸ਼ੀ ਰਹਿ ਰਹੇ ਹੈਗੇ ਆ।
ਫਿਰ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ, ਉਹ ਹੁਣ ਕਦੋਂ ਕੀਤਾ ਜਾਵੇਗਾ?
ਅੰਤਿਮ ਸੰਸਕਾਰ ਜਿਹੜਾ ਉਹਨਾਂ ਦਾ ਬੇਟੇ ਨੇ ਅੱਜ ਆ ਜਾਣਾ ਅਤੇ ਉਹਨਾਂ ਦੀ ਨੂੰਹ ਜਿਹੜੀ ਹੈਗੀ ਆ, ਉਹ ਉਹਨੇ ਕੱਲ੍ਹ ਨੂੰ ਆਉਣਾ 3 ਵਜੇ। ਇਸ ਕਰਕੇ ਕੱਲ੍ਹ ਨੂੰ ਲੇਟ ਹੋ ਜਾਣਾ ਸੰਸਕਾਰ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਕੋਈ ਲੁਧਿਆਣੇ ਹੋਣੇ, ਕੋਈ ਹੋਰ ਕਿਤੋਂ ਦੂਰੋਂ ਵੀ ਆਉਣੇ ਆ। ਇਸ ਕਰਕੇ ਸੰਸਕਾਰ ਜਿਹੜਾ ਹੈਗਾ ਉਹ ਸ਼ੁੱਕਰਵਾਰ 11 ਵਜੇ ਜਿਹੜਾ ਹੈਗਾ ਉਹ ਟਿੱਬੇ ਦੇ ਸ਼ਮਸ਼ਾਨ ਘਾਟ ਵਿੱਚ ਜਿਹੜਾ ਕੀਤਾ ਜਾਊ।